ਬਾਹਰੋਂ ਲੋਕਾਂ ਨੂੰ ਸੱਦ ਕੇ ਇੱਥੇ ਰੱਖਣਾ, ਇਹ ਇੱਕ ਬਹੁਤ ਵਧੀਆ ਹੱਲ ਆ, ਪਰ ਸਾਡੇ ਮਾਮਲੇ ਦੇ ਵਿੱਚ ਗੜਬੜ ਕੀ ਹੋ ਗਈ ਕਿ ਸਾਡੇ ਕੋਲੇ ਉਹਦਾ ਕੰਟਰੋਲ ਨਹੀਂ ਰਿਹਾ।
ਜੀ।
ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਖਬਰਾਂ ਲਗਾਤਾਰ ਆਈਆਂ, ਉਹ ਇਹ ਆਈਆਂ ਕਿ ਸਾਨੂੰ ਰੀਅਲ ਪਾਪੂਲੇਸ਼ਨ ਗਰੋਥ ਦਾ ਹੀ ਨਹੀਂ ਪਤਾ ਕੈਨੇਡਾ ਨੂੰ ਕਿੰਨੀ ਹੋਈ ਆ।
ਵੀ ਕਿੰਨੀ ਆ,
ਇਹ ਕਹਿੰਦੇ ਜਿੰਨੀ ਤੁਸੀਂ ਦੱਸਦੇ ਆ, ਜਿੰਨੇ ਸਰਕਾਰੀ ਅੰਕੜੇ ਦੱਸਦੇ ਆ, ਉਹਦੇ ਨਾਲੋਂ ਤਿੰਨ ਗੁਣਾ ਜ਼ਿਆਦਾ ਆ।
ਉਹ ਕਿੱਦਾਂ?
ਉਹ ਜਿਹੜੇ ਲੋਕ ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ੇ ਦੇ ਉੱਤੇ ਆਉਂਦੇ ਆ, ਵਰਕ ਪਰਮਿਟ ਦੇ ਉੱਤੇ ਆਉਂਦੇ ਆ, ਸਟੂਡੈਂਟ ਵੀਜ਼ੇ ਦੇ ਉੱਤੇ ਆਉਂਦੇ ਆ, ਜਾਂ ਜਿਹੜੇ ਸੁਪਰ ਵੀਜ਼ੇ ਦੇ ਉੱਤੇ ਆਉਂਦੇ ਆ, ਉਹ ਆ ਕੇ ਵਾਪਸ ਨਹੀਂ ਜਾਂਦੇ। ਵਾਪਸ ਨਹੀਂ ਜਾਂਦੇ ਤੇ ਕਿਹੜੇ ਆ ਕੇ ਵਾਪਸ ਨਹੀਂ ਗਏ, ਇਹਦਾ ਰਿਕਾਰਡ ਸਾਡੇ ਕੋਲ ਕੋਈ ਨਹੀਂ। ਜਿਹੜਾ ਕੈਨੇਡਾ ਬਾਰਡਰ ਸਰਵਿਸਿਜ਼ ਨੇ, ਉਹਨਾਂ ਦੇ ਕੋਲੇ ਰਿਕਾਰਡ ਹੈਗਾ, ਪਰ ਉਹ ਸਾਂਝਾ ਨਹੀਂ ਕਰ ਰਹੇ ਜਾਂ ਉਹ ਮਿਲ ਨਹੀਂ ਰਿਹਾ ਦੂਜੀਆਂ ਏਜੰਸੀਆਂ ਦੇ ਨਾਲ।
ਮਤਲਬ ਤਾਲਮੇਲ ਹੈ ਨਹੀਂ ਡਿਪਾਰਟਮੈਂਟਾਂ ਦਾ ਆਪਸ 'ਚ,
ਉਹਨਾਂ ਦਾ ਆਪਸ ਦੇ ਵਿੱਚ ਤਾਲਮੇਲ ਹੈ ਨਹੀਂ। ਉਹਦਾ ਹੋਇਆ ਕੀ ਹੁਣ, ਇੱਕ ਅੰਦਾਜ਼ੇ ਅਨੁਸਾਰ ਇੱਥੇ ਦੱਸਿਆ ਜਾ ਰਿਹਾ ਕਿ ਜਿਹੜੇ ਦਸ ਲੱਖ ਦੇ ਕਰੀਬ ਉਹ ਹੈਗੇ ਆ ਜਿਹੜੇ ਅਨਡਾਕੂਮੈਂਟਡ।
ਅਨਡਾਕੂਮੈਂਟਡ।
ਅਨਡਾਕੂਮੈਂਟਡ ਦੇ ਵਿੱਚ ਬਹੁਤ ਗਿਣਤੀ ਉਹ ਆ ਜਿਹੜੇ ਲੋਕ ਆਏ ਇੱਕ ਖਾਸ ਵੀਜ਼ੇ ਦੇ ਉੱਤੇ, ਲੀਗਲ ਤਰੀਕੇ ਦੇ ਨਾਲ ਆਏ, ਪਰ ਉਹਨਾਂ ਦਾ ਵੀਜ਼ਾ ਐਕਸਪਾਇਰ ਹੋ ਗਿਆ, ਪਰ ਉਹ ਗਏ ਨਹੀਂ ਮੁੜ ਕੇ। ਕੈਨੇਡਾ ਦੇ ਵਿੱਚ ਹੁਣ ਉਹਨਾਂ ਨੂੰ ਆਸ ਹੈ ਕਿ ਸ਼ਾਇਦ ਅਸੀਂ ਪੱਕੇ ਹੋ ਜਾਂਗੇ।